ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 11:15 ਦਾ। ਸ਼ੁਰੂ ਕਰਦੇ ਅੱਜ ਦਾ ਵਲੌਗ। ਜਿਹੜੇ ਦੋ ਚਾਰ ਕੰਮ ਧੰਦੇ ਕਰਨੇ ਨੇ ਕਰੀਏ, ਨਾਲੇ ਵੀਡੀਓ ਸ਼ੁਰੂ ਕਰੀਏ, ਨਾਲੇ ਕੰਮ ਸ਼ੁਰੂ ਕਰੀਏ। ਠੰਡੇ ਦਾ ਦਿਲ ਕਰਦਾ ਹੀ ਨਹੀਂ, ਬਸ ਉਹਨਾਂ ਕੁ ਕਿਚਨ ਦਾ ਮਜਬੂਰੀ ਮਜਬੂਰੀ 'ਚ ਕਰ ਲੈਂਦੇ ਵੀ ਚਲੋ ਖਾਣ ਪਕਾਉਣ ਹੋ ਗਿਆ, ਬਾਕੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਪਰ ਕਰਨੇ ਪੈਣੇ ਨੇ, ਛੱਡ ਕੇ ਨਹੀਂ ਕੁਛ ਵੀ ਬਣਦਾ। ਕਰਦੇ ਸ਼ੁਰੂ ਕੰਮ ਕਰਨੇ, ਨਾ ਕਰਾਂਗੇ ਤਾਂ ਠੰਡ ਚੜ੍ਹੀ ਜਾਊਗੀ। ਕਰਨ ਲੱਗ ਜਾਈਏ ਤਾਂ ਫਿਰ ਆਪਣਾ ਕੰਮ ਵੱਲ ਧਿਆਨ ਹੋ ਜਾਂਦਾ। ਕਿਚਨ ਦਾ ਕੰਮ ਫਿਨਿਸ਼ ਕਰਕੇ ਮੈਂ ਆ ਗਈ ਸੀ ਡਰਾਇੰਗ ਰੂਮ ਵਿੱਚ। ਅੱਜ ਮੈਂ ਡਰਾਇੰਗ ਰੂਮ ਦੀ ਕਰਨੀ ਸੈਟਿੰਗ, ਜੋ 2-3 ਦਿਨਾਂ ਤੋਂ ਮੈਂ ਕਰੀ ਨਹੀਂ। ਇਹਦਾ ਚਾਹ ਵਾਲੇ ਕੱਪ ਹੁਣ ਹੋਣ ਵਾਲੇ ਨੇ, ਹੁਣ ਕੋਈ ਆਇਆ ਸੀ, ਫਿਰ ਉਹ ਮੈਂ ਚਾਹ ਵਾਲੇ ਕੱਪ ਚੱਕ ਰਹੀ ਹਾਂ। ਫਿਰ ਸੈਟਿੰਗ ਵੀ ਮੈਂ ਪਹਿਲਾਂ ਕਰਨੀ ਸੀ, ਮਾਰਨਿੰਗ ਵਿੱਚ ਹੀ ਕਰਨੀ ਸੀਗੀ, ਪਰ ਮੈਨੂੰ ਆਈ ਸੀ ਪਹਿਲਾਂ ਕਿਚਨ ਦਾ ਕੰਮ ਫਿਨਿਸ਼ ਹੋ ਜਾਵੇ, ਫਿਰ ਮੈਂ ਡਰਾਇੰਗ ਰੂਮ ਵਿੱਚ ਜਾਵਾਂ। ਇਸ ਲਈ ਪਹਿਲਾਂ ਮੈਂ ਕਿਚਨ ਦਾ ਕੰਮ ਫਿਨਿਸ਼ ਕਰਕੇ ਫਿਰ ਮੈਂ ਹੁਣ ਇੱਧਰ ਆਈ, ਇਹਦੀ ਕਰਦੀ ਸੈਟਿੰਗ, ਜੋ ਕਾਫੀ ਖਰਾਬ ਹੋਈ ਪਈ ਸੀ 2-3 ਦਿਨਾਂ ਤੋਂ। ਬਸ ਮੈਂ ਕੋਲੋਂ ਦੀ ਲੰਘ ਜਾਂਦੀ ਸੀ, ਮੈਨੂੰ ਪਤਾ ਸੀ, ਮੇਰੇ ਦਿਮਾਗ ਵਿੱਚ ਇਹ ਕੰਮ ਨੋਟ ਸੀ ਵੀ ਮੈਂ ਕਰਨਾ ਕਰਨਾ ਹੈ ਨਾ, ਪਰ ਕਰ ਨਹੀਂ ਪਾ ਰਹੀ ਸੀ। ਅੱਜ ਫਿਰ ਫਾਈਨਲੀ ਜਦੋਂ ਆਪਾਂ 2-3 ਦਿਨ ਕੰਮ ਨਾ ਨਾ ਕਰੀਏ, ਫਿਰ ਉਦੋਂ ਬਾਅਦ ਆਪਾਂ ਬੜੇ ਜੋਸ਼ ਨਾਲ ਉਹ ਕੰਮ ਕਰਦੇ ਹਾਂ ਵੀ ਅੱਜ ਤਾਂ ਮੈਂ ਕੰਮ ਕਰਨਾ ਹੀ ਕਰਨਾ। ਇਸ ਲਈ ਅੱਜ ਮੈਨੂੰ ਵੀ ਜੋਸ਼ ਆ ਗਿਆ ਵੀ ਅੱਜ ਡਰਾਇੰਗ ਰੂਮ ਦੀ ਮੈਂ ਕਲੀਨਿੰਗ ਕਰਨੀ ਕਰਨੀ ਆ। ਸੋ ਪਹਿਲਾਂ ਤਾਂ ਕਰਦੇ ਹਾਂ ਸੋਫਿਆਂ ਦੇ ਕੱਪੜੇ ਸੈੱਟ, ਕੁਸ਼ਨ ਸੈੱਟ, ਫਿਰ ਸਾਰੀ ਮੈਂ ਡਸਟਿੰਗ ਵੀ ਕਰੂੰਗੀ। ਲਾਈਕ ਵੀਡੀਓ 'ਚ ਆਪਾਂ ਹਰ ਇੱਕ ਕੰਮ ਨਹੀਂ ਮੈਂ ਦਿਖਾ ਸਕਦੀ ਹੁੰਦੀ ਵੀ ਮੈਂ ਆਹ ਕਰ ਰਹੀ ਹਾਂ ਨਾ, ਵੀਡੀਓ ਬਹੁਤ ਲੰਬਾ ਚੌੜਾ ਹੋ ਜੇ। ਇੱਕ ਜਸਟ ਇੱਕ ਐਂ ਤੁਹਾਨੂੰ ਆਪਾਂ ਐਂ ਦਿਖਾ ਸਕਦੇ ਹਾਂ, ਦੱਸ ਸਕਦੇ ਵੀ ਆਪਾਂ ਅੱਜ ਆਹ ਕਲੀਨਿੰਗ ਕੀਤੀ ਆ, ਕੰਮ ਕੀਤੇ ਨੇ। ਉਹਨੂੰ ਪੂਰੇ ਬਰੀਕੀ ਨਾਲ ਨਹੀਂ ਆਪਾਂ ਸ਼ੋਅ ਕਰ ਸਕਦੇ ਹੁੰਦੇ, ਕਿਉਂਕਿ ਨਹੀਂ ਤਾਂ ਵੀਡੀਓ ਬਹੁਤ ਲੰਬਾ ਚੌੜਾ ਬਣ ਜਾਂਦਾ ਔਰ ਵੀਡੀਓ ਖੁਦ ਨੂੰ ਟਰਾਈਪੋਡ ਇੱਧਰ ਉੱਧਰ ਡਾਇਰੈਕਸ਼ਨ 'ਚ ਰੱਖ ਕੇ ਬਣਾਉਣੀ ਵੀ ਔਖੀ ਹੈ। ਸੋ that's why ਉਨੀ ਕੁ ਇਹ ਵੀਡੀਓ ਹੁੰਦੀ ਹੈ ਜਿੰਨਾ ਕੁ ਲਾਈਕ ਤੁਹਾਨੂੰ ਪਤਾ ਲੱਗ ਜੇ ਵੀ ਅੱਜ ਆਪਾਂ ਇਹ ਕੰਮ ਕੀਤਾ। ਡੇਲੀ ਵਲੌਗ ਆਪਣਾ ਬਣੀ ਚੱਲੇ, ਤੁਹਾਡੇ ਤੱਕ ਵੀਡੀਓ ਪਹੁੰਚੀ ਚੱਲੇ, ਤੁਸੀਂ ਵੀ ਮੋਟੀਵੇਟਿਡ ਰਹੋ ਕੰਮ ਕਰਨ ਲਈ। ਫਿਰ ਤੁਸੀਂ ਖੁਦ ਕਮੈਂਟ ਕਰਦੇ ਹੋ ਕਿ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਤੁਹਾਡੇ ਤੋਂ। Thank you so much. ਜੇ ਮੇਰੇ ਤੋਂ ਕੋਈ ਮੋਟੀਵੇਟ ਹੁੰਦਾ, ਮੇਰੇ ਲਈ ਵੀ ਖੁਸ਼ੀ ਦੀ ਗੱਲ ਆ, ਹੈ ਨਾ, ਵੀ ਚਲੋ ਮੈਨੂੰ ਦੇਖ ਕੇ ਕੋਈ ਕੰਮ ਲਈ ਮੋਟੀਵੇਟਿਡ ਰਹਿੰਦਾ, that's good. ਸੋ ਪਹਿਲਾਂ ਸੋਫਿਆਂ ਦੇ ਸੈੱਟ ਕਰੂੰ ਕੱਪੜੇ ਨਾ। ਅੱਗੇ ਜ਼ਿਆਦਾ ਖਰਾਬ ਹੁੰਦੇ ਹੁੰਦੇ ਸੀ ਜਦੋਂ ਇਹ ਸੋਫਿਆਂ ਦੇ ਜਿਹੜੇ ਕੁਸ਼ਨਸ ਨੇ, ਇਹ ਸੋਫਟ ਹੁੰਦੇ ਸੀਗੇ, ਪਰ ਉਹ ਜ਼ਿਆਦਾ ਹੀ ਸੋਫਟ ਹੋ ਗਏ, ਖਰਾਬ ਹੋ ਗਏ ਸੀ, ਵਿੱਚ ਜੇ ਪੜ ਜਾਂਦੇ ਸੀ ਜੋ ਬਹਿੰਦੇ ਸੀਗੇ। ਫਿਰ ਅਸੀਂ ਇਹ ਚੇਂਜ ਕਰਵਾਈ ਸੀ, ਹਾਰਡ ਕਰਵਾਈ ਸੀ, ਅਤੇ ਹੁਣ ਇੰਨੇ ਜ਼ਿਆਦਾ ਖਰਾਬ ਨਹੀਂ ਹੁੰਦੇ। ਕਾਫੀ ਟਾਈਮ ਬਾਅਦ ਇਹ ਖਰਾਬ ਹੁੰਦੇ ਨੇ ਕੱਪੜੇ, ਇਕੱਠਾ ਜਿਹਾ ਨਹੀਂ ਹੁੰਦਾ ਹੁਣ। ਜੋ ਕੁਸ਼ਨ ਸੋਫਟ ਹੁੰਦਾ, ਉਹ ਜ਼ਿਆਦਾ ਇਕੱਠਾ ਹੋ ਜਾਂਦਾ। ਅਤੇ ਸੋਫੇ ਸਾਰੇ ਮੈਂ ਕਰਤੇ ਸੈੱਟ ਅਤੇ ਹੁਣ ਕਰਾਂਗੀ ਡਸਟਿੰਗ। ਡਸਟਿੰਗ ਸ਼ੁਰੂ ਕਰ ਰਹੀ ਹਾਂ ਸੈਂਟਰ ਟੇਬਲ ਤੋਂ। ਇਹ ਵੀ ਥੋੜ੍ਹਾ ਜਿਹਾ ਕੱਪੜਾ ਮਾਰ ਦਾਂਗੇ, ਸਫਾਈ ਹੋ ਜੂਗੀ। ਡਸਟਿੰਗ ਹੁੰਦੀ ਫਿਰ ਐਂ ਹੁੰਦਾ ਇੱਕ ਇੱਕ ਚੀਜ਼ ਆਪਣੀ ਕਵਰ ਹੋ ਜੇ, ਇਹ ਨਾ ਹੋਵੇ ਕੱਲ੍ਹ ਨੂੰ ਆਪਾਂ ਨੂੰ ਲੱਗੇ ਵੀ ਉਹ ਰਹਿ ਗਿਆ, ਉਹ ਰਹਿ ਗਿਆ। ਕਿਉਂਕਿ ਡਰਾਇੰਗ ਰੂਮ ਦੀ ਮੈਂ ਡਸਟਿੰਗ ਡੇਲੀ ਨਹੀਂ ਕਰਦੀ, ਤੁਹਾਨੂੰ ਵੀ ਪਤਾ, ਬਹੁਤ ਟਾਈਮ ਬਾਅਦ ਕਰਦੇ। ਜਦੋਂ ਕਰਦੇ ਹਾਂ ਫਿਰ ਪ੍ਰੋਪਰ ਸਾਰੀ ਕਰਦੀ ਹੁੰਦੀ ਹਾਂ। ਫਿਰ ਇਹ ਨਹੀਂ ਬਸ ਇਕੱਲਾ ਟੇਬਲ 'ਤੇ ਕੱਪੜਾ ਮਾਰਤਾ। ਜੋ ਫਿਰ ਕਰਨੀ ਆ, ਫਿਰ ਆਪਾਂ ਅੱਛੀ ਤਰ੍ਹਾਂ ਹੀ ਸਾਰਾ ਕੰਮ ਕੰਪਲੀਟ ਕਰੀਦਾ, ਨਹੀਂ ਕਰਨੀ ਤਾਂ ਨਹੀਂ ਕਰਨੀ।
ਇਸ ਤਰ੍ਹਾਂ ਜਿਵੇਂ ਜ਼ਰੂਰਤ ਹੁੰਦੀ ਲਾਈਕ ਅਕੋਰਡਿੰਗਲੀ ਉਵੇਂ ਆਪਾਂ ਕਰ ਲਈਦਾ, ਜਿੰਨੇ ਕੁ ਟਾਈਮ ਬਾਅਦ ਜ਼ਰੂਰਤ ਹੁੰਦੀ ਆ ਕੋਈ ਵੀ ਚੀਜ਼ ਨੂੰ ਸਾਫ਼ ਕਰਨ। ਵੈਸੇ ਘਰ ਇਹੋ ਜਿਹੀ ਚੀਜ਼ ਹੁੰਦੀ ਹੈ ਕਿ ਆਪਾਂ ਕਿੰਨਾ ਸਾਫ਼ ਕਰ ਲਈਏ, ਪ੍ਰੋਪਰ ਸਾਫ਼, ਪ੍ਰੋਪਰ ਸਫਾਈ ਕੰਪਲੀਟ ਆਪਾਂ ਕਹਿ ਨਹੀਂ ਸਕਦੇ ਵੀ ਹੋ ਗਈ। ਆਪਣੇ ਵੱਲੋਂ ਆਪਾਂ ਦੇਖੋ ਫੁੱਲ ਐਫਰਟਸ ਦੇ ਸਕਦੇ ਹਾਂ, ਹੈ ਨਾ। ਐਫਰਟਸ ਆਪਣੇ ਪੂਰੇ ਫੁੱਲ ਆਪਾਂ ਪਾ ਸਕਦੇ ਕਿਸੇ ਵੀ ਕੰਮ ਕਰਨ 'ਚ, ਅਤੇ ਇਸ ਲਈ ਆਪਣੇ ਵੱਲੋਂ ਪੂਰਾ ਜ਼ੋਰ ਲਾਈਦਾ ਵੀ ਸਫਾਈ ਰਵੇ, ਸਫਾਈ ਕਰੀਏ। ਪਰ ਉਹੀ ਗੱਲ ਫਿਰ ਘਰ ਜੀਆਂ ਨਾਲ ਘਰ ਆ, ਵਸਦੇ ਰਸਦੇ ਘਰ ਨੇ, ਅਤੇ ਕਿਤੇ ਨਾ ਕਿਤੇ ਕੁਛ ਨਾ ਕੁਛ ਰਹਿ ਹੀ ਜਾਂਦਾ ਕਵਰ ਕਰਨ 'ਚ ਨਾ, ਸਫਾਈ 'ਚ। ਪਰ ਬਸ ਇਹੀ ਹੁੰਦਾ ਕਿ ਆਪਾਂ ਡੇਲੀ ਕੁਛ ਨਾ ਕੁਛ ਕਲੀਨਿੰਗ ਕਰਦੇ ਰਹੀਏ, ਆਪਣਾ ਰੂਟੀਨ ਬਣਿਆ ਰਹਿੰਦਾ, ਆਪਾਂ ਐਕਟਿਵ ਰਹਿੰਦੇ ਹਾਂ, ਕੰਮ ਵੱਲ ਧਿਆਨ ਰਹਿੰਦਾ, ਥੋੜ੍ਹਾ ਆਪਣਾ ਸਟਰੈਸ ਜਿਹਾ ਨਹੀਂ ਆਪਾਂ ਫੀਲ ਕਰਦੇ, ਹੋਰ ਨੈਗੇਟਿਵ ਥੋਟਸ, ਕੁਛ ਵੀ ਨੈਗੇਟਿਵ ਗੱਲਾਂ ਆਪਣੇ ਦਿਮਾਗ 'ਚ ਨਹੀਂ ਆਉਂਦੀਆਂ, ਅੱਛਾ ਲੱਗਦਾ ਫਿਰ ਜਦੋਂ ਆਪਾਂ ਕੰਮ 'ਚ ਆਪਣੇ ਆਪ ਨੂੰ ਬਿਜ਼ੀ ਰੱਖਦੇ ਹਾਂ। ਸੋ ਮੇਰਾ ਵੀ ਇਹੀ ਮਕਸਦ ਹੁੰਦਾ, ਜੇ ਵਿਹਲੇ ਬਹਿ ਜਾਈਏ, ਕਹਿੰਦੇ ਨੇ ਵਿਹਲਾ ਮਨ ਸ਼ੈਤਾਨ ਦਾ ਘਰ, ਉਹ ਗੱਲ ਹੋ ਜਾਂਦੀ ਹੈ। ਇਸ ਲਈ ਆਪਣੇ ਆਪ ਨੂੰ ਕੰਮ ਵਿੱਚ ਬਿਜ਼ੀ ਰੱਖਣਾ ਹੀ ਇਹੀ ਮਕਸਦ ਹੁੰਦਾ, ਬਿਜ਼ੀ ਰੱਖੀਏ, ਘਰ ਸਾਫ਼ ਰਵੇ ਔਰ ਆਪਣੇ ਆਪ ਨੂੰ ਅੱਛਾ ਵੀ ਲੱਗੇ। ਸੋ ਇਹ ਹੋ ਗਈ ਮੇਰੀ ਡਸਟਿੰਗ। ਹੁਣ ਮੈਂ ਵਾਸ਼ ਕਰਨਾ ਸੀ ਇਹ ਲੌਬੀ ਵਾਲਾ ਵਾਸ਼ ਬੇਸਿਨ, ਇਹਨੂੰ ਵਾਸ਼ ਕਰਦੀ ਹਾਂ। ਇਹਨੂੰ ਮੈਂ ਕਦੇ ਕਦੇ ਸਰਫ ਨਾਲ ਵੀ ਵਾਸ਼ ਕਰ ਲੈਂਦੀ ਹਾਂ, ਕਦੇ ਜਿਹੜਾ ਹੈਂਡ ਵਾਸ਼ ਇਹਦੇ ਕੋਲ ਹੀ ਪਾਇਆ ਹੋਇਆ ਜਿਹੜਾ ਉਹਦੇ ਨਾਲ ਵੀ ਕਰ ਲੈਂਦੀ ਹਾਂ। ਸਮਟਾਈਮਸ ਮੈਂ ਕਰ ਲੈਂਦੀ ਹੁੰਦੀ ਹਾਂ, ਜਿਵੇਂ ਹੁਣ ਬੋਟਲ 'ਚ ਮੈਂ ਪਾਇਆ ਹੋਇਆ ਰੈੱਡ ਹਾਰਪਿਕ ਜਿਹੜਾ ਮੈਂ ਬਾਥਰੂਮ 'ਚ ਯੂਜ਼ ਕਰਦੀ ਹਾਂ, ਅਤੇ ਪਾਣੀ ਦਾ ਸੋਲਿਊਸ਼ਨ ਬਣਾਇਆ ਹੋਇਆ, ਇਹਦੇ ਨਾਲ ਵੀ ਕਰ ਲੈਂਦੀ ਹਾਂ। ਸਾਰੀਆਂ ਚੀਜ਼ਾਂ ਨਾਲ ਹੀ ਵਧੀਆ ਸਾਫ਼ ਹੋ ਜਾਂਦੇ ਨੇ, ਪਰ ਸਾਫ਼ ਵਧੀਆ ਤਾਂ ਹੀ ਹੁੰਦਾ ਜੇ ਆਪਾਂ ਇੱਕ ਰੂਟੀਨ ਬਣਾ ਕੇ ਹਮੇਸ਼ਾ ਸਾਫ਼ ਕਰਦੇ ਰਹੀਏ। ਬਹੁਤ ਟਾਈਮ ਬਾਅਦ ਕੋਈ ਵੀ ਚੀਜ਼ ਸਾਫ਼ ਕਰਾਂਗੇ, ਫਿਰ ਆਪਾਂ ਨੂੰ ਐਂ ਲੱਗੂ ਇਹ ਵੀ ਨਹੀਂ ਕੰਮ ਕਰਦਾ, ਇਹ ਵੀ ਨਹੀਂ ਕੰਮ ਕਰਦਾ, ਕਿਉਂਕਿ ਉਹਦੇ ਵਿੱਚ ਫਿਰ ਹੱਡ ਮੈਲ ਬਹਿ ਜਾਂਦੀ ਹੈ। ਇਸ ਕਰਕੇ ਆਪਾਂ ਨੂੰ ਐਂ ਲੱਗਦਾ ਫਿਰ ਕੁਛ ਵੀ ਕੰਮ ਨਹੀਂ ਕਰ ਰਿਹਾ ਹੈਗਾ। ਪਰ ਹਰ ਇੱਕ ਚੀਜ਼ ਨੂੰ ਆਪਾਂ ਸਾਫ਼ ਰੱਖੀਏ, ਚਾਹੇ ਉਹ 2 ਦਿਨਾਂ ਬਾਅਦ ਕਰੋ, ਉਹ ਆਪਾਂ ਆਪਦੇ ਘਰ ਦਾ ਲਾਈਕ ਹੁੰਦਾ ਗਾ ਹੈ ਨਾ ਸਿਸਟਮ ਵੀ ਜਿਵੇਂ ਇੱਕ ਚੀਜ਼ ਯੂਜ਼ ਹੁੰਦੀ, ਜ਼ਿਆਦਾ ਯੂਜ਼ ਹੁੰਦੀ, ਡੇਲੀ ਵੀ ਕਰਨੀ ਪੈਂਦੀ, ਜਿਵੇਂ ਘੱਟ ਯੂਜ਼ ਹੁੰਦੀ ਇੱਕ ਦੋ ਦਿਨ ਲੰਘ ਵੀ ਜਾਂਦੇ ਨੇ। ਬਸ ਐਸੇ ਤਰ੍ਹਾਂ ਹੀ ਵਾਸ਼ ਬੇਸਿਨ ਮੈਂ ਇੱਕ ਦਿਨ ਛੱਡ ਕੇ ਕਰ ਦਿੰਦੀ ਹੁੰਦੀ ਹਾਂ ਸਾਫ਼ ਡੇਲੀ। ਹੁਣ ਠੰਡ 'ਚ ਮੈਂ ਨਹੀਂ ਕਰਦੀ ਹੈਗੀ, ਇੱਕ ਦਿਨ ਛੱਡ ਦਿੰਦੀ ਹੁੰਦੀ ਹਾਂ। ਟੇਬਲ ਟੋਪ ਹੈ ਜਿਹੜਾ ਗ੍ਰੇਨਾਈਟ ਹੈ, ਇਹ 'ਤੇ ਵੀ ਕੱਪੜਾ ਮਾਰ ਦਾਂਗੇ, ਕਿਉਂਕਿ ਫਿਰ ਪਾਣੀ ਦੇ ਦਾਗ ਨਾ ਬਿਲਕੁਲ ਵੀ ਨਹੀਂ ਅੱਛੇ ਲੱਗਦੇ, ਪਾਣੀ ਰੁਕਿਆ ਹੋਇਆ ਉੱਥੇ ਸੁੱਕ ਜਾਣਗੇ ਤਾਂ ਬੁਰੇ ਲੱਗਦੇ ਦਾਗ ਜਿਹੇ ਪਏ। ਅਤੇ ਸਾਰੀ ਘਰ ਤੋਂ ਕਲੀਨਿੰਗ। ਇਹ ਪੋਟ ਵੀ ਮੇਰੇ ਤੋਂ ਕਈਆਂ ਨੇ ਪੁੱਛਿਆ ਤੁਸੀਂ ਇਹ ਪੋਟ ਕਿੱਥੋਂ ਲਿਆ, ਇਹਦੇ ਵਿੱਚ ਜਿਹੜੇ ਕਲਰਫੁਲ ਸਟੋਨਸ ਪਏ ਨੇ ਤੁਸੀਂ ਕਿੱਥੋਂ ਲਏ ਨੇ। ਪੋਟ ਮੈਂ ਤੁਹਾਨੂੰ ਵੀਡੀਓ 'ਚ ਦੱਸਿਆ ਵੀ ਸੀ ਜਿਸ ਦਿਨ ਅਸੀਂ ਨਰਸਰੀ 'ਚੋਂ ਲੈ ਕੇ ਆਏ ਸੀਗੇ। ਸਟੋਨਸ ਇਹਦੇ ਅਸੀਂ ਲਏ ਸੀਗੇ ਲਾਈਕ ਜਿੱਥੋਂ ਆਪਾਂ ਨੂੰ ਫਰਨੀਚਰ ਦਾ ਸਮਾਨ ਮਿਲਦਾ ਨਾ, ਲੱਕੜ ਦਾ ਸਾਰਾ, ਹਾਰਡਵੇਅਰ ਸ਼ੋਪ ਤੋਂ, ਉੱਥੋਂ ਲਏ ਸੀਗੇ। ਔਨਲਾਈਨ ਵੀ ਮਿਲ ਜਾਂਦੇ ਨੇ, ਅਤੇ ਅਸੀਂ ਲਏ ਸੀ ਫਰਨੀਚਰ ਵਾਲੀ ਸ਼ੋਪ ਤੋਂ। ਹੁਣ ਜਿਹੜਾ ਇਹ ਵਾਲਾ ਮਿਰਰ ਆ, ਇਹ ਵੀ ਸਾਫ਼ ਕਰ ਦੂੰ ਕੋਲਿਨ ਨਾਲ। ਵੈਸੇ ਸਰਦੀ ਵਿੱਚ ਘੱਟ ਜ਼ਰੂਰਤ ਪੈਂਦੀ ਹੈ, ਕਿਉਂਕਿ ਉੱਪਰ ਤੱਕ ਛਿੱਟੇ ਪਹੁੰਚਦੇ ਨੇ ਪਾਣੀ ਤੋਂ, ਸਾਰੇ ਡਰਦੇ ਨੇ, ਹੌਲੀ ਹੌਲੀ ਹੱਥ ਧੋਂਦੇ ਨੇ ਨਾ। ਅਤੇ ਗਰਮੀਆਂ ਵਿੱਚ ਇਹ ਹੁੰਦਾ ਕਿ ਦਵਿੰਦਰ ਜਦੋਂ ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਫਟਾਫਟ ਮੂੰਹ 'ਤੇ ਪਾਣੀ ਪਾਉਣਾ ਹੁੰਦਾ, ਇੱਥੇ ਖੜ੍ਹ ਕੇ ਛਿੱਟੇ ਉੱਪਰ ਤੱਕ ਜਾਂਦੇ ਨੇ, ਫਿਰ ਉਦੋਂ ਜ਼ਿਆਦਾ ਸਾਫ਼ ਕਰਨ ਦੀ ਜ਼ਰੂਰਤ ਹੁੰਦੀ ਆ। ਇਹ ਸਾਰੀ ਹੋ ਗਈ ਕਲੀਨਿੰਗ। ਜਦੋਂ ਕਿਸੇ ਵੀ ਚੀਜ਼ ਨੂੰ ਜੀ, ਕਿਸੇ ਵੀ ਕੋਰਨਰ ਨੂੰ ਸਾਫ਼ ਕਰਦੇ ਨਾ, ਬਹੁਤ ਵਧੀਆ ਲੱਗਦਾ।
ਬਹੁਤ ਅੱਛਾ ਲੱਗਦਾ ਫਿਰ, ਐਂ ਲੱਗਦਾ ਫਿਰ ਉਹਨੂੰ ਦੇਖੀ ਚਲੋ, ਦੇਖੀ ਚਲੋ। ਅੱਜ ਤਾਂ ਆਪਾਂ ਇਹ ਚਮਕਾ ਤੇ ਤਾਂ ਬਹੁਤ ਵਧੀਆ ਕੰਮ ਹੋ ਗਿਆ। ਸਫਾਈ ਨਾਲ ਨਾ ਇੱਕ ਫਰੈਸ਼ਨੈਸ ਜਿਹੀ ਆਉਂਦੀ ਹੈ, ਗੁੱਡ ਵਾਈਬਸ ਆਉਂਦੀਆਂ ਨੇ ਆਪਾਂ ਨੂੰ ਉੱਥੋਂ। ਦੇਖੋ ਮੈਂ ਕੀ ਕੰਮ ਕਰ ਰਹੀ ਹਾਂ। ਆਹ ਮੇਰੇ ਕੋਲ ਨਾ ਕਰੀਮ ਪਈ ਸੀਗੀ, ਪਰ ਇਹ ਬਹੁਤ ਥੋੜ੍ਹੀ ਸੀ, ਖਤਮ ਸੀ, ਪਰ ਮੈਨੂੰ ਐਂ ਸੀ ਵੀ ਇਹਦੇ ਨੀਚੇ ਹੈਗੀ, ਪਰ ਇਹ ਨਿਕਲਦੀ ਨਹੀਂ, ਬਹੁਤ ਧੱਕਾ ਕਰਨਾ ਪੈਂਦਾ ਸੀ, ਟਾਈਮ ਬਹੁਤ ਵੇਸਟ ਹੁੰਦਾ ਸੀ। ਟਾਈਮ ਦਾ ਚਲੋ ਛੱਡੋ ਪਰੇ, ਕੀ ਕਰੀਏ। ਪਰ ਹੁਣ ਇੱਕ ਕੈਂਚੀ ਨਾਲ ਮੈਂ ਕੱਟ ਲਈ, ਕੈਂਚੀ ਨਾਲ ਕੱਟ ਕੇ ਬਿਲਕੁਲ ਸਾਰੀ ਵਿੱਚੋਂ ਕੱਢਤੀ, ਖਾਲੀ ਕਰਤੀ। ਔਰ ਆਹ ਕੰਟੇਨਰ 'ਚ ਮੇਰੇ ਕੋਲ ਡੱਬੀ ਪਈ ਸੀ ਕਰੀਮ ਵਾਲੀ ਪਹਿਲਾਂ ਵਾਲੀ, ਇਹਦੇ ਵਿੱਚ ਕੱਢ ਲਈ। ਆਹ ਵਾਲੇ ਸਪੈਚੂਲਾ ਨਾਲ ਮੈਂ ਸਾਰੀ ਕਰੀਮ ਇਹ 'ਚ ਕੱਢ ਲਈ। ਦੇਖੋ, ਇੰਨੀ ਕਰੀਮ ਨਿਕਲ ਨਹੀਂ, ਇੰਨੀ ਆਪਣੀ ਵੇਸਟ ਜਾਂਦੀ ਹੈ ਨਾ। ਇਸ ਲਈ ਆਪਾਂ ਇੰਡੀਅਨਸ ਬਹੁਤ ਦਬ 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 ਚੀਜ਼ਾਂ ਕੱਢਦੇ, ਕੈਂਚੀ ਨਾਲ ਕੱਟ ਕੇ ਅੰਦਰ ਜਦ ਤੱਕ ਬਿਲਕੁਲ ਖਾਲੀ ਨਹੀਂ ਹੁੰਦੀ। ਬਿਲਕੁਲ ਖਾਲੀ ਕਰਤੀ ਹੈ ਕੱਟ ਕੇ ਮੈਂ। ਅਤੇ ਕਰੀਮ ਬਹੁਤ ਬਹੁਤ ਅੱਛੀ ਕਰੀਮ ਹੈ ਇਹ, ਲਾਸਟ ਈਅਰ ਵਾਲੀ, ਪਤਾ ਨਹੀਂ ਉਦੋਂ ਲਾਸਟ ਈਅਰ ਵਾਲੀ। ਹੁਣ ਮੈਂ ਫੇਸ 'ਤੇ ਨਹੀਂ ਯੂਜ਼ ਕਰੂੰਗੀ, ਮੈਂ ਸਿਰਫ ਇਹ ਆਪਦੀ ਹੈਂਡਸ ਦੀ ਮਸਾਜ ਵਾਸਤੇ ਯੂਜ਼ ਕਰਿਆ ਕਰੂੰਗੀ, ਕਿਉਂਕਿ ਮੈਨੂੰ ਇਹਦੀ ਡੇਟ ਨਹੀਂ ਪਤਾ, ਐਕਸਪਾਇਰ ਨਾ ਹੋ ਚੁੱਕੀ ਹੋਵੇ, ਮੇਬੀ ਕੋਈ ਸਕਿਨ ਅਲਰਜੀ ਨਾ ਹੋ ਜਾਏ। ਇਸ ਕਰਕੇ ਮੈਂ ਫੇਸ 'ਤੇ ਬਿਲਕੁਲ ਯੂਜ਼ ਨਹੀਂ ਕਰੂੰਗੀ, ਸਿਰਫ ਹੈਂਡਸ ਵਾਸਤੇ ਹੀ ਯੂਜ਼ ਕਰੂੰਗੀ ਇਹ। ਅਤੇ ਹੁਣ ਇਹਨੂੰ ਆਪਾਂ ਸੁੱਟ ਦਿੰਦੇ ਹਾਂ। ਅਤੇ ਖੁਸ਼ੀ ਹੋਈ ਮੈਨੂੰ ਇਹ ਕਰੀਮ ਨਿਕਲੀ। ਪਹਿਲਾਂ ਮੈਂ ਭੁੱਲੀ ਬੈਠੀ ਸੀ ਵੀ ਇਹਦੇ ਵਿੱਚ ਕੁਛ ਹੈਗਾ, ਫਿਰ ਮੈਂ ਕਿਹਾ ਚਲੋ ਦੇਖਾਂ ਨਹੀਂ, ਸੁੱਟਦਾ ਨਹੀਂ, ਕੁਛ ਹੈਗਾ ਤਾਂ ਯੂਜ਼ ਕਰ ਲਾਂ, ਪਰ ਕੁਛ ਦੱਬ ਕੇ ਇਹਦੇ ਵਿੱਚੋਂ ਕੁਛ ਨਿਕਲ ਨਹੀਂ ਰਿਹਾ ਸੀਗਾ। ਫਿਰ ਮੈਨੂੰ ਕੱਟਣਾ ਪਿਆ, ਇਹ ਆਹ ਵਾਲਾ ਕਰੀਮ ਵਾਲਾ ਪੈਕੇਟ ਕੱਟਣਾ ਪਿਆ। ਕੱਟ ਕੇ ਇਹਦੇ ਵਿੱਚ ਕਰੀਮ ਕੱਢ ਲਈ, ਇੰਨੀ ਸਾਰੀ ਕਰੀਮ ਆਪਣੀ ਨਿਕਲ ਆਈ ਆ ਦੇਖੋ। ਅਤੇ ਹੁਣ ਆਪਾਂ ਇਹਨੂੰ ਯੂਜ਼ ਕਰਾਂਗੇ, ਇਸ ਕਰਕੇ ਨੋ ਵੇਸਟੇਜ। ਟਾਈਮ ਹੋ ਰਿਹਾ 3:30 ਦਾ ਅਤੇ ਇੱਧਰ ਮੈਂ ਰੱਖੀ ਹੋਈ ਚਾਹ ਬਣਨੀ ਆਪਣੇ ਵਾਸਤੇ। ਠੰਡ 'ਚ ਚਾਹ ਹੀ ਸਹਾਰਾ ਵੀ ਚਾਹ ਬਣੇ ਤਾਂ ਚਾਹ ਪੀਏ, ਚਾਹ ਕਰੀਏ, ਜ਼ਿਆਦਾ ਟਾਈਮ ਹੋਵੇ, ਠੰਡ ਤੋਂ ਰਾਹਤ ਮਿਲੇ। ਅੱਜ ਮੌਸਮ ਬਿਲਕੁਲ ਵੀ ਵਧੀਆ ਨਹੀਂ, ਠੰਡ ਹੀ ਹੈ, ਧੁੱਪ ਨਿਕਲੀ ਜਾਣੀ ਕਿ ਮੌਸਮ ਤਾਂ ਚਲੋ ਇਹੋ ਜਿਹਾ ਹੀ ਹੁੰਦਾ ਰੋਜ਼ ਹੀ, ਧੁੱਪ ਨਿਕਲੀ ਹੈਗੀ। ਐਂ ਸੀ ਉਮੀਦ ਹੁੰਦੀ ਸਵੇਰੇ ਦਿਨ ਚੜ੍ਹਦਾ ਵੀ ਧੁੱਪ ਨਿਕਲੇ ਤਾਂ ਕੋਈ ਕੰਮ ਹੋਰ ਕਰੀਏ, ਹੈ ਨਾ, ਕੰਮ ਬਣੇ ਕੋਈ ਧੁੱਪ 'ਚ। ਧੁੱਪ ਨਿਕਲੀ ਠਰੂ ਠਰੂ ਕਰੀ, ਧੁੱਪ ਨਿਕਲੀ ਠਰੂ ਠਰੂ ਕਰੀ ਜਾਂਦੇ ਬਸ। ਚਾਹ ਉੱਬਲ ਗਈ, ਚਾਹ ਪੀ ਕੇ ਮੈਂ ਕਿਹਾ ਗਰਮ ਜਿਹੇ ਹੋ ਕੇ ਫਿਰ ਵਾਕ ਕਰਨ ਲੱਗੇ। ਚਾਨਣ ਜਿਹਾ ਤਾਂ ਹੁੰਦਾ ਬਾਹਰ, ਦਿਨ ਤਾਂ ਚੜ੍ਹਦਾ ਪਰ ਧੁੱਪ ਨਿਕਲਦੀ, ਸੂਰਜ ਨਿਕਲਦਾ, ਬੁਰਾ ਹਾਲ ਆ ਠੰਡ ਨਾਲ। ਇੱਧਰ ਸਬਜ਼ੀ ਮੇਰੀ ਬਣੀ ਪਈ ਆ। ਇਹ ਹੈਗੀ ਮੇਰੇ ਕੋਲ ਸਬਜ਼ੀ ਗਾਜਰਾਂ ਦੀ, ਸਵੇਰੇ ਬਣਾਈ ਅਤੇ ਸ਼ਾਮ ਨੂੰ ਮੈਂ ਸਬਜ਼ੀ ਵੀ ਨਹੀਂ ਬਣਾਉਣੀ, ਛੁੱਟੀ ਹੈ ਮੇਰੀ ਸਬਜ਼ੀ ਕਰਨੀ। ਸੁਬਾਹ ਹੀ ਬਣਾਈ ਸੀ ਮੈਂ ਅਤੇ ਸਵੇਰੇ ਰੋਟੀ ਖਾਧੀ ਮੈਂ, ਲੰਚ ਕੀਤਾ, ਮੰਮੀ ਤੇ ਦਵਿੰਦਰ ਕਿਸੇ ਪ੍ਰੋਗਰਾਮ 'ਤੇ ਸੀ। ਬਸ ਹੁਣ ਸ਼ਾਮ ਨੂੰ ਇਹ ਸਬਜ਼ੀ ਲੱਗੂ, ਸਵੇਰੇ ਕਿਸੇ ਨੇ ਖਾਧੀ ਨਹੀਂ ਮੇਰੇ ਬਿਨਾਂ। ਇੱਧਰ ਉਬਲ ਗਈ ਮੇਰੀ ਚਾਹ, ਚਾਹ ਪੀਂਦੇ ਹਾਂ। ਠੰਡੇ ਤਾਂ ਬਸ ਚਾਹ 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 ਚਾਹ, ਜਿੰਨੀ ਚਾਹ ਪੀ ਲਈ ਉਨੀ ਘੱਟ ਲੱਗਦੀ ਆ। ਲੋਡ ਕਰਨ ਚੱਲੀ ਹਾਂ ਮਸ਼ੀਨ 'ਚ ਕੱਪੜੇ। ਲੋਡ ਪੂਰਾ ਤਾਂ ਬਣਨਾ ਨਹੀਂ, ਪਰ ਜਿੰਨੇ ਹੈਗੇ ਮੈਂ ਚੱਲ ਲੋਡ ਕਰਿਆ ਵਾਂ। ਕੱਲ੍ਹ ਨੂੰ ਸਵੇਰੇ ਜਾਂ ਦਿਨੇ ਜਦੋਂ ਮੇਰਾ ਟਾਈਮ ਲੱਗੂ ਮਸ਼ੀਨ ਚਲਾ ਲਾਂਗੇ। ਕਰਦੇ ਹਾਂ ਕੱਪੜੇ ਲੋਡ ਹੁਣ। ਕੱਪੜੇ ਲੋਡ ਕਰਤੇ ਮਸ਼ੀਨ 'ਚ ਜਿੰਨੇ ਹੈਗੇ ਸੀ, ਇੱਕ ਵਾਰ ਮੈਂ ਕਰਤੇ। ਹਲੇ ਉਹ 'ਚ ਹੋਰ ਪੈਣਗੇ, ਬਾਕੀ ਦੇਖੂੰਗੀ ਜਦੋਂ ਹੋਰ ਕੱਪੜੇ ਹੋ ਗਏ ਫਿਰ ਲੋਡ ਫੁੱਲ ਹੋਊ, ਫਿਰ ਮਸ਼ੀਨ ਚਲਾਊ। ਹੋਪ ਸੋ ਕੱਲ੍ਹ ਨੂੰ ਲੋਡ ਫੁੱਲ ਹੋ ਜੂ, ਕੱਲ੍ਹ ਨੂੰ ਧੋ ਲੂੰਗੀ ਜਦੋਂ ਵੀ ਠੀਕ ਲੱਗਾ। ਇੱਕ ਤਾਂ ਜਦੋਂ ਵੀ ਲਾਈਟ ਹੋਈ, ਲਾਈਟ ਵੀ ਦੇਖਣੀ ਪਊ, ਲਾਈਟ ਤਾਂ ਬਹੁਤ ਕੱਟ ਲੱਗਦਾ। ਮੌਸਮ ਬਹੁਤ ਠੰਡਾ, ਹਵਾ ਚੱਲ ਰਹੀ ਹੈ ਠੰਡੀ, ਪਰ ਉਹ ਹਵਾ ਨਾਲ ਧੁੰਦ ਹਟ ਸਕਦੀ ਆ। ਚੱਲਦੇ ਅੰਦਰ ਹੁਣ, ਬਾਹਰ ਖੜ੍ਹਨ ਵਾਲਾ ਮੌਸਮ ਨਹੀਂ ਹੈਗਾ।
ਹੁਣ ਸੀ ਸ਼ਾਮ ਦਾ ਟਾਈਮ, ਮੈਂ ਵਾਕ ਕਰ ਲਈ ਸੀ, ਮਸ਼ੀਨ 'ਚ ਕੱਪੜੇ ਵੀ ਪਾਤੇ ਸੀ ਜਿੰਨੇ ਕੁ ਹੈਗੇ ਸੀ ਮੇਰੇ ਕੋਲ, ਬਾਕੀ ਹਲੇ ਕੁਛ ਇਕੱਠੇ ਹੋ ਗਏ, ਬਾਅਦ ਵਿੱਚ ਪਾ ਕੇ ਆਉਂਗੀ ਤਾਂ ਕਿ ਕੱਲ੍ਹ ਨੂੰ ਮੈਂ ਮਸ਼ੀਨ ਚਲਾ ਸਕਾਂ, ਕੱਪੜੇ ਧੋਤੇ ਜਾਣ। ਅਤੇ ਹੁਣ ਮੈਂ ਕਿਚਨ 'ਚ ਨਾ ਪੈਨ 'ਚ ਪਾਇਆ ਹੋਇਆ ਸਾਬਤ ਧਨੀਆ, ਧਨੀਆ ਰੋਸਟ ਕਰ ਰਹੀ ਹਾਂ। ਫਿਰ ਉਹਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਉਹਨੂੰ ਗ੍ਰਾਇੰਡ ਕਰਾਂਗੇ, ਧਨੀਏ ਦਾ ਪਾਊਡਰ ਬਣਾਵਾਂਗੇ ਯਾਨੀ ਕਿ, ਹੈ ਨਾ। ਮੈਂ ਬਾਜ਼ਾਰ ਵਿੱਚੋਂ ਧਨੀਆ ਪੀਸਿਆ ਹੋਇਆ ਮੈਂ ਕਦੇ ਮੰਗਵਾਇਆ ਨਹੀਂ ਹੈਗਾ, ਕਦੇ ਯੂਜ਼ ਹੀ ਨਹੀਂ ਕੀਤਾ ਹੈ। ਮੈਂ ਤਾਂ ਸਾਬਤ ਧਨੀਆ ਦਾ ਪੈਕੇਟ ਹੀ ਮੰਗਵਾਉਂਦੀ ਹੁੰਦੀ ਹਾਂ ਅਤੇ ਉਹੀ ਘਰੇ ਪੀਸ ਕੇ ਉਹੀ ਯੂਜ਼ ਕਰਦੇ ਹੁੰਦੇ ਹਾਂ ਸਬਜ਼ੀਆਂ ਵਿੱਚ। ਅਤੇ ਸਬਜ਼ੀਆਂ ਵਿੱਚ ਮੈਂ ਮਸਾਲੇ ਬਹੁਤ ਘੱਟ ਯੂਜ਼ ਕਰਦੀ ਹਾਂ, ਬਹੁਤ ਘੱਟ। ਗਰਮ ਮਸਾਲਾ, ਧਨੀਆ ਮਸਾਲਾ, ਬਹੁਤ ਘੱਟ ਮਸਾਲੇ ਵਾਲੀ ਸਬਜ਼ੀਆਂ ਮੈਨੂੰ ਪਸੰਦ ਨੇ। ਅਤੇ ਨਾਲ ਨਾਲ ਮੈਂ ਰਾਜਮਾਂਹ ਵੀ ਕੱਢ ਕੇ ਰੱਖਤੇ ਜੋ ਮੈਂ ਸਵੇਰੇ ਬਣਾਉਣੇ ਨੇ, ਰਾਤ ਨੂੰ ਭਿਉਂ ਕੇ ਰੱਖੂ, ਮੈਂ ਕਿਹਾ ਭੁੱਲ ਨਾ ਜਾਵਾਂ। ਅਤੇ ਧਨੀਆ ਹੋ ਗਿਆ ਰੋਸਟ, ਠੰਡਾ ਵੀ ਕਰ ਲਿਆ ਮੈਂ ਅਤੇ ਇਹਨੂੰ ਮਿਕਸੀ ਵਾਲੇ ਜਾਰ ਵਿੱਚ ਪਾ ਕੇ ਹੁਣ ਪੀਸ ਲਾਂਗੇ, ਇਹਦਾ ਪਾਊਡਰ ਬਣਾ ਲਾਂਗੇ। ਤਾਂ ਪਾਊਡਰ ਬਣਾ ਕੇ ਇਹਨੂੰ ਕੰਟੇਨਰ ਸਟੋਰ ਕਰਕੇ ਰੱਖ ਲਾਂਗੇ। ਥੋੜ੍ਹਾ ਜਿਹਾ ਮੇਰੇ ਕੋਲ ਪਾਊਡਰ ਹਾਲੇ ਪਿਆ, ਥੋੜ੍ਹਾ ਜਿਹਾ ਰਹਿ ਗਿਆ, ਮੈਂ ਕਿਹਾ ਪਰ ਮੈਂ ਭੁੱਲ ਨਾ ਜਾਵਾਂ ਕਿਤੇ, ਵੀ ਬਣਾ ਕੇ ਰੱਖ ਲੈਂਦੀ। ਜਿਸ ਦਿਨ ਮੈਨੂੰ ਐਂ ਲੱਗੇ ਵੀ ਚਲੋ ਮੇਰਾ ਟਾਈਮ ਹੈਗਾ, ਕੋਈ ਕੰਮ ਮੇਰੇ ਯਾਦ ਆ ਜੇ, ਦਿਮਾਗ ਵਿੱਚ ਆ ਜੇ, ਫਿਰ ਮੈਨੂੰ ਐਂ ਹੁੰਦਾ ਵੀ ਕਰ ਲੈਣਾ ਚਾਹੀਦਾ, ਕਿਉਂਕਿ ਅੱਜ ਨਹੀਂ ਕੱਲ੍ਹ, ਹੈ ਨਾ, ਕੰਮ ਤਾਂ ਆਪਾਂ ਨੂੰ ਕਰਨੇ ਪੈਣਗੇ, ਜਿਹੜੀ ਆਪਦੀ ਡਿਊਟੀ ਉਹ ਤਾਂ ਕਰਨੀ ਪਊਗੀ। ਸੋ ਆਪਦਾ ਟਾਈਮ 'ਤੇ ਕੰਮ ਪ੍ਰੋਪਰ ਕੰਪਲੀਟ ਹੋਵੇ ਤਾਂ ਆਪਾਂ ਨੂੰ ਵੀ ਲਾਈਕ ਟੈਨਸ਼ਨ ਜਿਹੀ ਨਹੀਂ ਹੁੰਦੀ ਵੀ ਹੁਣ ਆਪਾਂ ਨੂੰ ਆਹ ਚੀਜ਼ ਚਾਹੀਦੀ, ਮੈਂ ਕਿੱਥੋਂ ਲੈ ਕੇ ਆਵਾਂ। ਅਤੇ ਧਨੀਆ ਨਾ ਮੈਂ ਬਹੁਤ ਜ਼ਿਆਦਾ ਬਰੀਕ ਪਾਊਡਰ ਨਹੀਂ ਬਣਾਉਂਦੀ ਹੁੰਦੀ, ਬਹੁਤ ਜ਼ਿਆਦਾ ਬਰੀਕ ਨਹੀਂ ਅਤੇ ਬਹੁਤ ਜ਼ਿਆਦਾ ਦਾਣੇ ਵੀ ਨਹੀਂ ਰੱਖਦੀ ਹੁੰਦੀ ਵੀ ਮੂੰਹ 'ਚ ਆਈ ਜਾਣ। ਅਤੇ ਪਾਊਡਰ ਬਣਾਉਣੀ ਆਪਾਂ ਥੋੜ੍ਹਾ ਜਿਹਾ ਦਰਦਰਾ ਜਿਹਾ, ਜਿਹੜਾ ਬਾਜ਼ਾਰ 'ਚ ਮਿਲਦਾ ਬਹੁਤ ਬਹੁਤ ਬਰੀਕ ਪਾਊਡਰ ਹੁੰਦਾ, ਉਹ ਮੈਨੂੰ ਨਹੀਂ ਅੱਛਾ ਲੱਗਦਾ ਹੈਗਾ। ਅਤੇ ਮੈਂ ਥੋੜ੍ਹਾ ਜਿਹਾ ਮੋਟਾ ਮੋਟਾ ਜਿਹਾ ਹੀ ਰੱਖਦੀ ਹੁੰਦੀ, ਬਹੁਤ ਮੋਟਾ ਵੀ ਨਹੀਂ। ਅਤੇ ਪਹਿਲਾਂ ਵਾਲੀ ਬੋਟਲ ਜਿਹੜਾ ਧਨੀਆ ਪਾਊਡਰ ਪਿਆ ਸੀ, ਉਹ ਮੈਂ ਨੂਣਦਾਨੀ ਵਿੱਚ ਕੱਢ ਲੂੰਗੀ, ਨੂਣਦਾਨੀ ਵਿੱਚ ਖਤਮ ਹੋਇਆ ਪਿਆ ਸੀ, ਉਹਦੇ ਵਿੱਚ ਨਵਾਂ ਰੀਫਿਲ ਕਰਕੇ ਰੱਖ ਦੂੰਗੀ। ਇਸ ਤਰ੍ਹਾਂ ਨਿੱਕੇ ਮੋਟੇ ਕੰਮ ਜਦੋਂ ਟਾਈਮ ਮਿਲੇ, ਜਦੋਂ ਯਾਦ ਆ ਜੇ, ਬਸ ਕਰ ਲੈਣੇ ਆ, ਮੈਂ ਕਰ ਲੈਂਦੀ ਹੁੰਦੀ ਹਾਂ। ਫਿਰ ਲਾਈਕ ਆਪਾਂ ਬਿਜ਼ੀ ਵੀ ਰਹਿੰਦੇ ਹਾਂ ਨਾ। ਅਤੇ ਇਹਨੂੰ ਪਾ ਦਾਂਗੇ ਕੰਟੇਨਰ ਵਿੱਚ। ਇੱਦਾਂ ਨਿੱਕੇ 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 ਕੰਮ ਵਧੀਆ ਲੱਗਦੇ ਆ ਕਰਨੇ, ਅੱਛਾ ਲੱਗਦਾ, ਦਿਲ ਜਿਹਾ ਲੱਗਿਆ ਰਹਿੰਦਾ ਕੰਮਾਂ ਨਾਲ। ਅਤੇ ਸ਼ਾਮ ਲਈ ਮੇਰੇ ਕੋਲ ਦੇਖੋ ਸਬਜ਼ੀ ਪਈ ਸੀ ਗਾਜਰਾਂ ਵਾਲੀ, ਮੈਂ ਕੁਕਿੰਗ ਕਰਨੀ ਸੀ, ਫਿਰ ਮੈਨੂੰ ਐਂ ਹੁੰਦਾ ਕੁਛ ਨਾ ਕੁਛ ਹੋਰ ਕੰਮ ਲੱਭ ਲਾਂ ਜਿਹਨਾਂ ਨਾਲ ਮੇਰਾ ਟਾਈਮ ਪਾਸ ਹੋ ਜੇ। ਸੋ ਇਹ ਆਪਾਂ ਕਰ ਦਿੰਦੇ ਹਾਂ, ਰੱਖ ਦਿੰਦੇ ਹਾਂ ਆਪਦੀ ਜਗ੍ਹਾ 'ਤੇ ਕੰਟੇਨਰ, ਅਤੇ ਮਿਕਸੀ ਨੂੰ ਰੱਖ ਦੂੰਗੀ ਚੱਕ ਕੇ ਉਹਦੀ ਆਪਦੀ ਜਗ੍ਹਾ 'ਤੇ। ਮਿਕਸੀ ਮੈਂ ਹਮੇਸ਼ਾ ਕਵਰ ਕਰਕੇ ਰੱਖਦੀ ਹੁੰਦੀ ਤਾਂ ਕਿ ਗੰਦੀ ਨਾ ਹੋਵੇ। ਗੰਦੀ ਨਹੀਂ ਹੋਊਗੀ ਤਾਂ ਆਪਾਂ ਨੂੰ ਮਿਹਨਤ ਨਹੀਂ ਕਰਨੀ ਪਊਗੀ, ਆਪਣੀ ਮਿਹਨਤ ਘੱਟ ਲੱਗੂ ਸਾਫ਼ ਕਰਨ 'ਤੇ। ਚਾਹੇ ਆਪਾਂ ਅੰਦਰ ਹੀ ਰੱਖਣੀ ਹੈ, ਸਟਿਲ ਮੈਂ ਇਹਨੂੰ ਕਵਰ ਕਰਕੇ ਹੀ ਰੱਖਦੀ ਹੁੰਦੀ ਹਾਂ ਕੱਪੜੇ ਨਾਲ। ਸੋ ਇਸ ਮੇਰੀ ਅੱਜ ਦੀ ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and.